ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਹੋ ਜੀ? ਲਓ ਜੀ, ਅੱਜ ਆਪਾਂ ਜਾ ਰਹੇ ਹਾਂ ਆਪਾਂ ਲੋਹੜੀ ਦੇਣ। ਕੁੜੀਆਂ ਦੀ ਲੋਹੜੀ ਦਿੰਦੇ ਹੁੰਦੇ ਨੇ ਪੇਕਾ ਪਰਿਵਾਰ, ਹਨਾ? ਤੇ ਆਪਾਂ ਨਿਕਲ ਚੁੱਕੇ ਆਂ ਜੀ, ਤੇ ਰਾਤ ਰਹਿ ਕੇ ਆਵਾਂਗੇ। ਤੇ ਰਸਤੇ 'ਚੋਂ ਆਪਣਾ ਸਮਾਨ ਵੀ ਲਵਾਂਗੇ ਥੋੜ੍ਹਾ ਬਾਹਲਾ, ਰਿਉੜੀਆਂ, ਗੱਚਕ, ਹੋਰ ਕੀ?
ਰਿਉੜੀਆਂ ਗੱਚਕ ਹੀ ਆ ਹੁਣ ਲੋਹੜੀ ਦੀ।
ਹਾਂ। ਹੋਰ ਤੁਸੀਂ ਵੀ ਫਰਮਾਓ ਕੁਛ।
ਮੂੰਗਫਲੀ।
ਹੈਂ?
ਮੂੰਗਫਲੀ ਮੇਰੀ ਪਸੰਦ।
ਮੂੰਗਫਲੀ ਤਾਂ ਮੇਨ ਹੁੰਦੀ ਆ। ਅੱਛਾ, ਆਪਦੀ ਪਸੰਦ ਦਾ ਲੈਣਾ ਸਮਾਨ।
ਹੋਰ ਫਿਰ ਹਰ ਇੱਕ ਨੂੰ ਵਧੀਆ ਲੱਗਦਾ ਹੁਣ ਹੈ ਹੀ ਖਾਣ ਲਈ ਇਹ ਸਾਰਾ ਕੁਝ, ਮੂੰਗਫਲੀ, ਰਿਉੜੀਆਂ, ਗੱਚਕ। ਮੌਸਮ ਹੀ ਇਹੋ ਜਿਹਾ।
ਲਓ ਜੀ, ਟ੍ਰੈਫਿਕ ਬਹੁਤ ਆ ਸੜਕ ਤੇ। ਔਰ ਆਪਾਂ ਬਾਕੀ ਪਹੁੰਚ ਕੇ ਵੀ ਗੱਲਾਂ ਕਰਾਂਗੇ ਉੱਥੇ, ਤੇ ਰਸਤੇ ਦੇ ਵਿੱਚ ਵੀ ਤੁਹਾਨੂੰ ਦਿਖਾਈ ਜਾਵਾਂਗੇ, ਕਿਉਂਕਿ ਮੌਸਮ ਬਹੁਤ ਸੁਹਾਵਣਾ ਹੋਇਆ ਪਿਆ, ਬੱਦਲਵਾਈ ਦਾ ਮੌਸਮ ਆ। ਤੇ ਅੱਜ ਕੁਛ ਠੰਡ ਘੱਟ ਆ, ਹਨੇ?
ਅੱਜ ਬੱਦਲਾਂ ਕਰਕੇ ਘੱਟ ਹੀ ਹੋਈ ਆ। ਸਵੇਰੇ ਠੰਡ ਸੀ, ਹੁਣ ਵਧੀਆ ਮੌਸਮ।
ਅੱਜ ਠੰਡ ਥੋੜ੍ਹੀ ਘੱਟ ਹੋਈ ਆ, ਕਿਉਂਕਿ ਰਾਤ ਬਾਰਿਸ਼ ਹੋਈ ਸੀ ਤੇ ਬਾਰਿਸ਼ ਦੇ ਨਾਲ ਥੋੜ੍ਹੀ ਜਿਹੀ ਬੱਦਲਵਾਈ ਨਾਲ ਗਰਮਾਇਸ਼ ਹੋ ਜਾਂਦੀ ਆ ਤੇ ਠੰਡ ਅੱਜ ਘੱਟ ਆ। ਕੱਲ੍ਹ ਬਹੁਤ ਠੰਡ ਸੀ, ਇੱਕ ਹਫ਼ਤਾ ਤਾਂ ਨਾਂਹ ਕਰਾਤੀ ਠੰਡ ਨੇ ਪੂਰੀ।
ਪਰ ਧੁੱਪ ਵੀ ਨਹੀਂ ਨਿਕਲੀ ਹੈਗੀ।
ਹਾਂ, ਧੁੱਪ ਤਾਂ ਅੱਜ ਨਿਕਲੀ ਨਹੀਂ ਖੈਰ, ਵੈਸੇ ਬੱਦਲਾਂ ਦੀ ਗਰਮਾਇਸ਼ ਹੈ ਤੀ ਸਵੇਰ ਤੋਂ ਹੀ। ਤੇ ਚਲੋ ਬਾਕੀ ਕਰਦੇ ਆਂ ਜੀ ਗੱਲਾਂ ਬਾਤਾਂ ਜਾ ਕੇ ਆਪਾਂ। ਲਓ ਜੀ, ਬਾਰਿਸ਼ ਪੈਣ ਲੱਗ ਗਈ ਤੇ ਪਟਿਆਲੇ ਐਂਟਰ ਕਰਨ ਸਾਰ ਬਾਰਿਸ਼ ਚੱਲ ਪਈ। ਔਰ ਅਰੇ ਕਿਣਮਣ ਕਣੀ ਤਾਂ ਸਵੇਰ ਦੀ ਹੋ ਰਹੀ ਆ। ਤੇ ਆਪਣੇ ਪਿੰਡ ਅੱਜ ਇੱਕ ਵਿਆਹ ਤੇ ਵੀ, ਵਿਆਹ ਵੀ ਅਟੈਂਡ ਕਰਿਆ ਸਵੇਰੇ, ਤੇ ਪਿੰਡ 'ਚ ਵਿਆਹ ਕਰਿਆ ਉਹਨਾਂ ਨੇ, ਟੈਂਟ ਵਗੈਰਾ ਲਗਾ ਕੇ, ਪੈਲਸ 'ਚ ਨਹੀਂ ਕਰਿਆ ਹੈਗਾ। ਤੇ ਉਹਦੀ ਮੈਂ ਵੀਡੀਓ ਨਹੀਂ ਬਣਾ ਸਕਿਆ ਜੀ, ਨਹੀਂ ਉਹ ਵੀ ਦਿਖਾਣਾ ਸੀ ਦਰਸ਼ਕਾਂ ਨੂੰ, ਕਿਉਂਕਿ ਉੱਥੇ ਭੀੜ ਬਹੁਤ ਜ਼ਿਆਦਾ ਸੀ ਤੇ ਬਣਾ ਨਹੀਂ ਸਕੇ ਉਹਦੇ ਵਿੱਚ ਵੀਡੀਓ ਆਪਾਂ। ਤੇ ਪਟਿਆਲੇ ਐਂਟਰੀ ਆ ਤੇ ਕਿਣਮਣ ਕਣੀ ਹੋਣ ਲੱਗ ਗਈ, ਸਵੇਰ ਦੀ ਹੋ ਰਹੀ ਆ। ਦੇਖੋ, ਅੱਜ ਦਾ ਦਿਨ ਦਾ ਦੱਸਿਆ ਹੋਇਆ ਵੈਦਰ ਵੀ ਬਾਰਿਸ਼ ਦਾ ਹੀ ਦਿਨ ਰਹੇਗਾ। ਬਾਕੀ ਚਲੋ ਦੇਖਦੇ ਹਾਂ ਰਾਤ ਨੂੰ ਕਿੰਨਾ ਕੁ ਪੈਂਦਾ। ਰਾਤ ਤਾਂ ਛਿੜਕਾ ਜਿਹਾ ਹੀ ਪਿਆ, ਖੈਰ ਸਹੀ ਰਹਿ ਗਿਆ। ਤੇ ਜ਼ਿਆਦਾ ਬਾਰਿਸ਼ ਦਾ ਫਸਲ ਨੂੰ ਵੀ ਨੁਕਸਾਨ ਆ, ਕਣਕ ਦੀ ਫਸਲ ਨੂੰ ਖਾਸ ਕਰਕੇ, ਤੇ ਸਬਜ਼ੀਆਂ ਵਗੈਰਾ ਨੂੰ, ਟਮਾਟਰ, ਆਲੂ ਸਾਰੇ ਹੀ ਜ਼ਿਆਦਾ ਬਾਰਿਸ਼ ਨਾਲ ਖਰਾਬ ਹੋਣ ਦਾ ਖਦਸ਼ਾ ਰਹਿੰਦਾ।
ਆਲੂ ਨਾਲੋਂ ਮਟਰਾਂ ਦਾ ਜ਼ਿਆਦਾ ਸਬਜ਼ੀ।
ਹਾਂ, ਮਟਰਾਂ ਦਾ ਵੀ।
ਮਟਰ, ਗੋਭੀ ਜਿਵੇਂ।
ਹਾਂ, ਮਟਰਾਂ ਦਾ ਵੀ ਬਹੁਤ ਨੁਕਸਾਨ ਹੁੰਦਾ ਜੇ ਬਾਰਿਸ਼ ਪੈ ਜੇ, ਕਿਉਂਕਿ ਹੁਣ ਤੜਾਈ ਦਾ ਵੇਲਾ ਵੀ ਨੇੜੇ ਆ ਰਿਹਾ। 5-10, ਇੱਕ ਹਫ਼ਤੇ ਤੱਕ ਆਲੂ ਦੀ ਪਟਾਈ ਤਾਂ ਚੱਲੇ ਪਈ, ਖੈਰ ਸ਼ੁਰੂ ਹੋ ਗਿਆ ਕੰਮ ਕਿਸੇ ਕਿਸੇ ਏਰੀਏ 'ਚ ਤਾਂ।
ਤੇ ਮਟਰ ਦੀ ਵੀ ਤੜਾਈ ਹਫ਼ਤੇ ਤੱਕ ਹੋਣ ਲੱਗ ਜੂਗੀ। ਤੇ ਜੇ ਬਾਰਿਸ਼ ਦਾ ਹਾਲ ਇਹੀ ਰਿਹਾ ਤਾਂ ਫਿਰ ਤਾਂ ਔਖਾ ਹੀ ਹੈ ਜੀ ਕੰਮ। ਤੇ ਲਓ ਜੀ, ਪਟਿਆਲਾ ਕ੍ਰਾਸ ਕਰਕੇ ਰਸਤੇ ਦੇ ਵਿੱਚ ਕਲਿਆਣ ਪਿੰਡ ਗੁਰਦੁਆਰਾ ਸਾਹਿਬ ਆਂਦਾ ਜੀ, ਅਰਦਾਸਪੁਰਾ, ਤੇ ਜਿਹੜਾ ਕਿ ਬਾਬਾ ਕਿਰਪਾਲ ਸਿੰਘ ਜੀ ਦੀ ਉਹ ਆ ਜਨਮ ਸਥਾਨ। ਇੱਥੇ ਪੂਰਨਮਾਸੀ ਵਾਲੇ ਦਿਨ ਵਧੀਆ ਉਹ ਸੰਗਤ ਆਂਦੀ ਹੈ ਜੀ ਆਪਣਾ ਮੱਥਾ ਟੇਕਣ, ਦਰਸ਼ਨ ਕਰਨ। ਤੇ ਆਪਾਂ ਵੀ ਇੱਥੇ ਰੁਕੇ ਕੁਛ ਪਲ, ਮੱਥਾ ਟੇਕਿਆ ਤੇ ਗੁਰੂ ਦਾ ਆਸ਼ੀਰਵਾਦ ਲਿਆ ਵੀ ਚਲੋ ਮੱਥਾ ਟੇਕ ਲੈਂਦੇ ਹਾਂ ਅੱਜ ਲੋਹੜੀ ਦੇ ਤਿਉਹਾਰ ਕਰਕੇ। ਤੇ ਉਸ ਤੋਂ ਬਾਅਦ ਆਪਾਂ ਨੇ ਚਾਲੇ ਪਾਏ ਨੇ ਜੀ। ਔਰ ਬਹੁਤ ਹੀ ਵਧੀਆ ਧਾਰਮਿਕ ਸਥਾਨ ਆ, ਬਹੁਤ ਮੰਨਤਾ ਜੀ ਇਸ ਸਥਾਨ ਦੀ, ਬਹੁਤ ਸੰਗਤ ਜੁੜੀ ਹੋਈ ਹੈ ਜੀ। ਤੇ ਬਹੁਤ ਕੰਮ ਸਿੱਧ ਆਉਂਦੇ ਨੇ ਇੱਥੇ, ਸੁੱਖ ਸੁੱਖੀ ਹੋਈ, ਸੁੱਖ ਦੇ ਲੋਕ ਉਹਨਾਂ ਦੇ ਕੰਮ ਲੋਟ ਆਉਂਦੇ ਨੇ।
ਇੰਨਾ ਮੈਂ ਉਹ ਬਣਾਉਂਦਾ। ਤੈਨੂੰ ਲਾਊਂ ਵਿੱਚੇ ਵੀ।